ਕੁੜੀ ਦਾ ਰੱਖਿਆ ਹੋਇਆ ਸੀ ਵਿਆਹ, ਤਾਂ ਵਿਆਹ ਦੀ ਤਰੀਕ ਤੋਂ ਐਨ ਮੌਕੇ ਕੁੜੀ ਦੇ ਸਹੁਰੇ ਪਰਿਵਾਰ ਵਾਲੇ ਨੇ ਰੱਖ ਦਿੱਤੀ ਅਜਿਹੀ ਡਿਮਾਂਡ ਕਿ ਸੁਣ ਕੇ ਪੂਰੇ ਪਰਿਵਾਰ ਸਣੇ ਅੱਧਾ ਪਿੰਡ ਥਾਣੇ ਦੇ ਵਿੱਚ ਪਹੁੰਚ ਗਿਆ ਤੇ ਉਹਨਾਂ ਨੇ ਲੜਕੇ ਪਰਿਵਾਰ ਦੇ ਖਿਲਾਫ ਖੂਬ ਹੰਗਾਮਾ ਕੀਤਾ। ਜੀ ਹਾਂ, ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਕਸਬਾ ਬੁਢਲਾਡਾ ਦੇ ਪਿੰਡ ਬਛੂਆਣਾ ਦੇ ਵਿੱਚ ਲੜਕੇ ਨੇ ਵਿਆਹ ਦੇ ਵਿੱਚ ਸੋਨੇ ਦਾ ਕੜਾ ਤੇ ਇੱਕ ਮੋਟਰਸਾਈਕਲ ਦੀ ਮੰਗ ਕੀਤੀ, ਜਿਹਦੇ ਚੱਲਦੇ ਜਦੋਂ ਲੜਕੀ ਪਰਿਵਾਰ ਨੇ ਕਹਿ ਦਿੱਤਾ ਕਿ ਅਸੀਂ ਗਰੀਬ ਹਾਂ, ਅਸੀਂ ਨਹੀਂ ਦੇ ਸਕਦੇ, ਤਾਂ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ ਕਿ ਅਸੀਂ ਬਰਾਤ ਲੈ ਕੇ ਨਹੀਂ ਆਵਾਂਗੇ, ਜਿਹਦੇ ਚੱਲਦੇ ਲੜਕੀ ਪਰਿਵਾਰ ਨੇ ਸ਼ਿਕਾਇਤ ਪੁਲਿਸ ਨੂੰ ਕਰਵਾਈ ਤੇ ਨਾਲ ਹੀ ਪਿੰਡ ਵਾਸੀ ਵੀ ਮੌਕੇ ਦੇ ਉੱਤੇ ਪਹੁੰਚ ਗਏ।
ਮੇਰਾ ਨਾਮ ਗਗਨਜੀਤ ਕੌਰ ਹੈ।
ਕੀ ਹੋਇਆ ਤੁਹਾਡੇ ਪਿੰਡ?
ਸਰ, ਸਾਡੇ ਪਿੰਡ ਜੀ ਸਾਡੀ ਕੁੜੀਆ ਦਾ ਵਿਆਹ ਰੱਖਿਆ ਹੋਇਆ ਸੀ ਬੱਛੂਆਣੇ ਜੀ, ਖਿਆਲਾ ਕਲਾਂ ਤੋਂ ਬਰਾਤ ਆਉਣੀ ਸੀਗੀ ਜੀ। ਉਹਨਾਂ ਨੇ ਜੀ ਸਾਨੂੰ 12 ਤਰੀਕ ਨੂੰ ਫੋਨ ਕਰਿਆ ਗਾ ਜੀ। ਅਸੀਂ ਕੁੜੀ ਦਾ ਲਹਿੰਗਾ ਲੂੰਗਾ ਕਰਾ ਕੇ ਅਸੀਂ ਬੁਢਲਾਡੇ ਤੋਂ ਹੀ ਗਈਆਂ ਸੀਗੀਆਂ। ਰੋਟੀ ਰੂਟੀ ਬਣਾਈ, ਜਦੋਂ ਘਰ ਗਏ ਤਾਂ ਸਾਨੂੰ ਆਹ ਸੁਣਨ ਨੂੰ ਮਿਲਿਆ ਵੀ ਮੁੰਡੇ ਦੀ ਮਾਂ ਦਾ ਫੋਨ ਆਇਆਗਾ। ਸਾਰਿਆਂ ਨਾਲ ਮੁੰਡੇ ਦੀ ਮਾਂ ਨੇ ਖੁਦ ਕੁੜੀ ਦੇ ਚਾਚੇ ਨਾਲ ਵੀ ਗੱਲ ਕਰੀ ਹੈ, ਕੁੜੀ ਦੇ ਡੈਡੀ ਤਾਂ ਹੈ ਨਹੀਂਗਾ। ਕਹਿੰਦੀ ਹੈ ਕਿ ਵੀ ਮੋਟਰਸਾਈਕਲ ਤਾਂ ਕਹਿੰਦੀ ਗਰੀਬ ਤੋਂ ਗਰੀਬ ਵੀ ਦੇਈ ਜਾਂਦਾਗਾ, ਇੱਕ ਕੜਾ ਪਾਓ ਮੇਰੇ ਮੁੰਡੇ ਨੂੰ ਤੋਲੇ ਦਾ, ਇੱਕ ਮੋਟਰਸਾਈਕਲ ਦਿਓ ਕਹਿੰਦੀ।
ਤੁਸੀਂ ਹੁਣ ਪਿੰਡ ਵਾਲੇ ਕੀ ਮੰਗ ਕਰਦੇ ਹੋ ਬੀਬੀ?
ਸਰ, ਅਸੀਂ ਇਨਸਾਫ ਮੰਗਦੇ ਵੀ ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਗਾ ਜੀ।
ਪੁਲਿਸ ਨੇ ਹੁਣ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਸਾਡਾ ਕੋਈ ਸੁਣਵਾਈ ਨਹੀਂ ਹੋਈ ਜੀ, ਅਸੀਂ ਸਵੇਰ ਦੇ ਆਏ ਬੈਠੇ ਹਾਂ ਜੀ, ਕੁਛ ਨਹੀਂ ਸੁਣਿਆ ਹੈਗਾ ਜੀ ਸਾਥੋਂ।
ਮਾਤਾ, ਕੀ ਗੱਲ ਹੋਈ ਹੈ ਤੁਹਾਡੇ ਘਰੇ?
ਮੈਥੋਂ ਜੀ 5000 ਰੁਪਇਆ ਭਰ ਕੇ ਮੋਟਰਸਾਈਕਲ ਮੰਗਿਆ ਜੀ। ਕਹਿੰਦੀ ਕਿਸ਼ਤਾਂ ਤੇ ਕਢਾ ਕੇ ਦੇ, ਇੱਕ ਕੜਾ ਤੇ ਉਹ ਮੰਗਿਆ ਮੋਟਰਸਾਈਕਲ।
ਵਿਆਹ ਕਦੋਂ ਦੀ ਮਾਤਾ ਕੁੜੀ ਦਾ?
14 ਤਰੀਕ ਦੀ ਬਰਾਤ ਸੀ ਜੀ। ਅੱਜ ਕੜਾਹੀ ਚੜਨੀ ਸੀਗੀ ਜੀ।
ਤੇ ਫੋਨ ਕਦੋਂ? ਤੇ ਫੋਨ ਕਿਹਦਾ ਆਇਆ ਤੁਹਾਨੂੰ?
ਮੁੰਡੇ ਦੀ ਮਾਂ।
ਮੁੰਡੇ ਦੀ ਮਾਂ ਦਾ ਜੀ।
ਉਹਨੇ ਕੀ ਕਿਹਾ?
ਉਹਨੇ ਵਿਚੋਲਣ ਦਾ ਆਇਆ ਸੀ ਜੀ ਪਹਿਲਾਂ, ਕਹਿੰਦੀ ਉਹ ਕਹਿੰਦੀ ਫਿਰ ਮੁੰਡੇ ਦੀ ਮਾਂ ਦਾ ਆਇਆਗਾ, ਕਹਿੰਦੀ ਕੜਾ ਤੇ ਛਾਂਪ ਉਹ ਦੇ ਮੋਟਰਸਾਈਕਲ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਕਹਿੰਦੇ ਮੇਰੀ ਕੁੜੀ ਨੂੰ ਇਨਸਾਫ ਮਿਲੇ।
ਮੇਰੀ ਕੁੜੀ ਨੂੰ ਸਾਫ ਹੋਣਾ ਚਾਹੀਦਾ।
ਮਸਲਾ ਬਾਈ ਜੀ, ਇਹ ਬੱਛੋਆਣੇ ਦਾ ਮਸਲਾ ਹੈ। ਇਹ ਕੁੜੀ ਖਿਆਲੇ ਮੰਗੀ ਹੋਈ ਸੀ, 1.5 ਸਾਲ ਹੋ ਗਿਆ ਮੰਗੀ ਨੂੰ। ਕੋਈ ਜਿਹੜੀ ਆਪਣੀ ਦਾਜ ਦੀ ਪ੍ਰਥਾ ਹੈ, ਜਿਹੜੀ ਆਪਣੇ ਸਮਾਜ ਨੂੰ ਘੁਣ ਖਾ ਰਹੀ ਹੈ, ਇਹਦੇ ਉੱਤੇ ਨਾ ਤਾਂ ਕੋਈ ਸਰਕਾਰ ਐਕਸ਼ਨ ਲੈ ਰਹੀ ਹੈ, ਨਾ ਹੀ ਕੋਈ ਪ੍ਰਸ਼ਾਸਨ ਐਕਸ਼ਨ ਲੈ ਰਿਹਾ। ਸਾਰਾ ਦਿਨ ਹੋ ਗਿਆ ਵਿਚਾਰਿਆਂ ਨੂੰ, ਇਹਨਾਂ ਨੇ ਕੜਾਹੀ ਚੜਾ ਰੱਖੀ ਹੈ ਘਰੇ। ਅੱਜ ਉਹਨਾਂ ਨੇ ਕਹਿੰਦੇ ਮੰਗ ਕਰਤੀ, ਇੱਕ ਤਾਂ ਸਾਨੂੰ ਕੜਾ ਪਾਓ ਜੀ ਤੋਲੇ ਦਾ ਤੇ ਮੋਟਰਸਾਈਕਲ ਦਿਓ। ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਜਿਹੜੇ ਦਾਜ ਦੀ ਪ੍ਰਥਾ, ਦਾਜ ਮੰਗਦੇ ਨੇ ਲੋਕ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਅੱਗੇ ਵਾਸਤੇ। ਅੱਜ ਇਹ ਮਸਲਾ ਇਹ ਨਹੀਂ ਵੀ ਅੱਜ ਦਾ ਮਸਲਾ ਹੈ, ਇਹ ਮਸਲੇ ਕੱਲ੍ਹ ਨੂੰ ਵੀ ਉੱਠਦੇ ਨੇ। ਕੱਲ੍ਹ ਨੂੰ ਵੀ ਸਮਾਜ ਦੇ ਵਿੱਚ ਹੋਰ ਲੋਕ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਗਲਤ। ਇਹਨਾਂ ਦੇ ਸਖਤ ਤੋਂ ਸਖਤ ਜਦੋਂ ਤੱਕ ਸਰਕਾਰ ਐਕਸ਼ਨ ਨਹੀਂ ਲੈਂਦੀ, ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ, ਤਾਂ ਉਹਨਾਂ ਤੱਕ ਇਹਨਾਂ ਨੂੰ ਕੋਈ ਸੋਝੀ ਨਹੀਂ ਆਉਂਦੀ। ਇਹਨਾਂ ਦੇ ਚਾਹੀਦਾ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਜਿਹੜੀ ਦਹੇਜ ਦੀ ਮੰਗ ਕਰਦੇ ਨੇ, ਉਹਨਾਂ ਨੇ ਕੜਾਹੀ ਵਿਚਾਰੇ ਨੇ ਘੜੇ ਚੜਾ ਰੱਖੀ ਹੈ। ਹੁਣ ਮੌਕੇ ਤੇ ਗਰੀਬ ਬੰਦੇ ਨੇ ਉਹ ਗੋਹਾ ਕੂੜਾ ਸੁੱਟ ਕੇ ਦੱਸਦੇ ਨੇ ਵੀ ਆਪਦਾ ਰੋਟੀ ਟੁੱਕ ਦਾ ਜੁਗਾੜ ਕਰਦੀ ਹੈ ਵਿਚਾਰੀ, ਕਿਸ ਤਰ੍ਹਾਂ ਵਿਆਹ ਰੱਖਿਆ ਸੀ ਉਹਨੇ, ਹੋਰ ਸਾਰਾ ਕੁਝ ਜਿੰਨਾ ਕੁ ਬਣਿਆ ਉਹ ਕਰ ਰਹੇ ਨੇ, ਪਰ ਮੌਕੇ ਤੇ ਪਿਓ ਹੈ ਨਹੀਂ, ਚਾਚਾ ਪਾਲ ਰਿਹਾ, ਉਹ ਮੌਕੇ ਤੇ ਮਤਲਬ ਮੰਗ ਕਰਤੀ। ਦੱਸੋ ਇਹ ਵਿਚਾਰੇ ਗਰੀਬ ਬੰਦੇ ਨੇ ਇਹ ਕਿੱਥੋਂ ਦੇਣਗੇ?
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਨੇ ਇਸ ਮਸਲੇ 'ਚ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ ਪੁਲਿਸ ਅਧਿਕਾਰੀ ਦੀ ਜ਼ੁਬਾਨੀ।
ਇੱਕ ਜਗਤਾਰ ਸਿੰਘ ਵਾਸੀ ਬਛੂਆਣਾ ਵੱਲੋਂ ਦਰਖਾਸਤ ਮੌਸੂਲ ਹੋਈ ਸੀ ਥਾਣੇ ਅੱਜ ਹੀ ਸਵੇਰੇ ਕਿ ਇਹਨਾਂ ਨੇ ਲਿਖਾਇਆ ਸੀ ਵੀ ਸਾਡੀ ਲੜਕੀ ਅਸੀਂ ਮੰਗੀ ਸੀ ਖਿਆਲੇ ਕਲਾਂ, ਉਹ ਲੜਕੀ ਦਾ ਪਰਸੋਂ 14 ਤਰੀਕ ਨੂੰ ਵਿਆਹ ਰੱਖਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ ਅਤੇ ਪਰ ਹੁਣ ਕਹਿੰਦੇ ਵੀ ਸਾਨੂੰ ਉਹ ਲੜਕੇ ਦਾ ਪਿਓ ਦਾ ਜਿਹੜਾ ਬਾਪ ਹੈ ਉਹਦਾ ਉੱਥੋਂ ਮੋਟਰਸਾਈਕਲ 'ਤੇ ਮੰਗ ਕਰਦਾ ਹੈ। ਅਤੇ ਉਸ ਦੇ ਸੰਬੰਧ 'ਚ ਇਹ ਕੱਲ੍ਹ ਇਹਨਾਂ ਨੇ ਉੱਥੇ ਪਿੰਡ ਇਕੱਠ ਵੀ ਕਰਿਆ ਸੀਗਾ, ਉੱਥੇ ਇਹਨਾਂ ਦਾ ਫੈਸਲਾ ਵੀ ਹੋ ਗਿਆ ਸੀਗਾ ਵੀ ਭਾਈ ਅਸੀਂ ਤੁਹਾਨੂੰ ਰਿਸ਼ਤਾ ਨਹੀਂ ਕਰਦੇ ਅਤੇ ਤੁਸੀਂ ਆਪਦਾ ਜੋ ਮਰਜ਼ੀ ਜਿੱਥੇ ਮਰਜ਼ੀ ਵਿਆਹੋ ਨਾ ਵਿਆਹੋ। ਉਸ ਤੋਂ ਬਾਅਦ ਇਹਨਾਂ ਦਾ ਫਿਰ ਕੋਈ ਰੌਲਾ ਪੈ ਗਿਆ, ਸਾਡੇ ਕੋਲ ਅੱਜ ਸਵੇਰੇ ਆ ਗਏ। ਅਸੀਂ ਦੋਨੇ ਧਿਰਾਂ ਬੁਲਾਈਆਂ ਹੋਈਆਂ ਨੇ ਅਤੇ ਦਰਖਾਸਤ ਦੇ ਆਧਾਰ 'ਤੇ ਜੋ ਕੁਛ ਬਣਦੀ ਹੋਊਗੀ ਕਾਰਵਾਈ ਕਰ ਦਿਆਂਗੇ।
ਇਹ ਕਹਿ ਰਹੀ ਹੈ ਪੁਲਿਸ ਵੀ ਜਾਣਬੁੱਝ ਕੇ ਸਾਡਾ ਇਨਸਾਫ ਨਹੀਂ ਦੇ ਰਹੀ, ਸਵੇਰ ਦੇ ਕਹਿੰਦੇ ਅਸੀਂ ਉਰੇ ਬੈਠੇ ਹਾਂ।
ਕੁਛ ਵੀ ਨਹੀਂ, ਅਸੀਂ ਤਾਂ ਅੱਜ ਹੀ ਦਰਖਾਸਤ ਆਈ ਸੀ ਸਵੇਰੇ 10 ਵਜੇ, ਉਦੋਂ ਹੀ ਦੋਨੋਂ ਪਾਰਟੀਆਂ ਬੁਲਾ ਲਈਆਂ। ਦੋਨੋਂ ਪਾਰਟੀਆਂ ਬੁਲਾ ਕੇ ਉਦੋਂ ਤੋਂ ਹੀ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ। ਕਈ ਵਾਰੀ ਪੰਚਾਇਤ ਰਾਹੀਂ ਵੀ ਚੱਲ ਰਹੀ ਹੈ, ਸਾਡੇ ਰਾਹੀਂ ਵੀ ਚੱਲ ਰਹੀ ਹੈ। ਉਦੋਂ ਤੋਂ ਹੀ ਲਗਾਤਾਰ ਯਤਨਸ਼ੀਲ ਹਾਂ। ਅਸੀਂ ਤਾਂ ਕਿਤੇ ਇਹ ਕਹੀ ਨਹੀਂ ਇਹਨੂੰ, ਅਸੀਂ ਨਾ ਤਾਂ ਅਸੀਂ ਇਹਨੂੰ ਇਹ ਕਿਹਾ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਤਾਂ ਕਿਹਾ ਵੀ ਬਿਆਨ ਲਿਖਾਓ, ਆਪਦੀ ਸਟੇਟਮੈਂਟ ਲਿਖਾਓ, ਅਸੀਂ ਕਾਰਵਾਈ ਕਰ ਦਿੰਦੇ ਹਾਂ ਜਿਹੜੀ ਬਣਦੀ ਹੈ।
ਬੇਸ਼ੱਕ ਅੱਜ ਦਾ ਜ਼ਮਾਨਾ ਪੜ੍ਹਿਆ ਲਿਖਿਆ ਤਾਂ ਸਭ ਤੋਂ ਅੱਗੇ ਚੱਲ ਰਿਹਾ, ਪਰ ਅੱਜ ਵੀ ਕਈ ਲੋਕ ਅਜਿਹੇ ਨੇ ਜਿਹੜੇ ਕਿ ਦਾਜ ਦਹੇਜ ਦੀ ਲਾਲਸਾ ਰੱਖਦੇ ਨੇ ਤੇ ਕਿਸੇ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।